ਇੱਕ ਇੱਕ ਵਾਰੀ ਮੈਂ ਪਹਿਲਾਂ ਤੁਹਾਨੂੰ ਬਰੀਫ ਕਰ ਦਵਾਂ ਜੋ ਵੀ ਇਨਸੀਡੈਂਟ ਹੋਇਆ ਕੱਲ ਤੇ ਉਸ ਦੇ ਬਾਰੇ ਫਿਰ ਉਸ ਤੋਂ ਬਾਅਦ ਜੋ ਜੋ ਤੁਹਾਡੇ ਸਵਾਲ ਹੋਣਗੇ ਵਿਲ ਟੇਕ ਅਪ ਕੱਲ ਜਿਵੇਂ ਤੁਹਾਨੂੰ ਪਤਾ ਜੀ 15 ਦਸੰਬਰ ਨੂੰ ਸ਼ਾਮ ਨੂੰ ਸੋਹਾਣਾ ਦੇ ਵਿੱਚ ਜਿਹੜਾ ਕਬੱਡੀ ਕੱਪ 3-4 ਦਿਨ ਤੋਂ ਚੱਲ ਰਿਹਾ ਸੀਗਾ ਉਹਦੇ ਵਿੱਚ ਦੋ ਜਾਂ ਤਿੰਨ ਸ਼ੂਟਰ ਜਿਹੜੇ ਕੱਲ ਦਾ ਸੀਗਾ ਉਹਨਾਂ ਨੂੰ ਕਲੀਅਰ ਹੋ ਗਿਆ ਕਿ ਤਿੰਨ ਬੰਦੇ ਇਨਵੋਲਡ ਸੀਗੇ ਜੀ ਇਹਦੇ ਵਿੱਚ ਰਾਣਾ ਬਲਾਚੌਰੀਆ ਨਾਮ ਤੋਂ ਇੱਕ ਕਬੱਡੀ ਪਲੇਅਰ ਔਰ ਪ੍ਰੋਮੋਟਰ ਫੇਮਸ ਹੈਗਾ ਜਿਹਦਾ ਅਸਲੀ ਨਾਮ ਸੀ ਕੁੰਵਰ ਦਿਗਵਿਜੇ ਸਿੰਘ ਜਿਹੜਾ ਕਿ ਬਲਾਚੌਰ ਨਵਾਂ ਸ਼ਹਿਰ ਦਾ ਰਹਿਣ ਵਾਲਾ ਸੀਗਾ ਉਹਨੂੰ ਇਹਨਾਂ ਮੁੰਡਿਆਂ ਨੇ ਜਿਹੜੇ ਹਮਲਾਵਰ ਆਏ ਸੀ ਉਹਨਾਂ ਨੇ ਉਹਦੇ ਤੇ ਫਾਇਰ ਕੀਤਾ ਤੇ ਉਹਦੇ ਚ ਉਹਦੇ ਪਹਿਲਾਂ ਕ੍ਰਿਟੀਕਲ ਸੀਗਾ ਉਹਨੂੰ ਇਮੀਡੀਏਟਲੀ ਅਸੀਂ ਫੋਰਟਿਸ ਹਸਪੀਟਲ ਲੈ ਕੇ ਗਏ ਜਿੱਥੋਂ ਬਾਅਦ ਚ ਜਿਹੜਾ ਹੈਗਾ ਅਨਫੋਰਚੂਨੇਟਲੀ ਉਹਦੀ ਡੈਥ ਹੋ ਗਈ ਇਹਦੇ ਵਿੱਚ ਇੱਕ ਕੱਲ ਸੋਸ਼ਲ ਮੀਡੀਆ ਤੇ ਪੋਸਟ ਵੀ ਘੁਮਰੀ ਸੀਗੀ ਜਿਦੇ ਚ ਕਿ ਇੱਕ ਗੈਂਗ ਨੇ ਇਹਦੀ ਜ਼ਿੰਮੇਵਾਰੀ ਲਈ ਗਈ ਜਿਹੜਾ ਹੁਣ ਤੱਕ ਗੱਲ ਕਲੀਅਰ ਹੋ ਰਹੀ ਹੈ ਜੀ ਵੀ ਜਿਹੜਾ ਇਹ ਰਾਣਾ ਬਲਾਚੌਰੀਆ ਜਾਂ ਕੁੰਵਰ ਦਿਗਵਿਜੇ ਸਿੰਘ ਸੀਗਾ ਇਨੂੰ ਦੂਜਾ ਜਿਹੜਾ ਗੈਂਗ ਹੈਗਾ ਇਹਨੂੰ ਜੱਗੂ ਭਗਵਾਨਪੁਰੀਏ ਨਾਲ ਐਸੋਸੀਏਟ ਕਰਿਆ ਜਾਂਦਾ ਹੈਗਾ ਵੀ ਇਹ ਜੱਗੂ ਭਗਵਾਨਪੁਰੀਏ ਦੇ ক্লোਜ਼ ਸੀਗਾ ਜਾਂ ਕਬੱਡੀ ਜੁਦੇ ਨਾਲ ਉਹਦਾ ਟਾਈਅਪ ਸੀਗਾ ਇਹਨਾਂ ਦਾ ਜਿਹੜਾ ਡੋਨੀ ਬੱਲ ਤੇ ਲੱਕੀ ਪਟਿਆਲ ਦੋਨੋਂ ਅਲਾਈਡ ਗੈਂਗਸ ਹੈਗੇ ਜੀ ਉਹਨਾਂ ਦਾ ਇਹ ਜਿਹੜੀ ਕੱਲ ਜ਼ਿੰਮੇਵਾਰੀ ਵੀ ਉਹਨਾਂ ਨੇ ਲਈ ਹੈ ਤੇ ਉਹਨਾਂ ਦੇ ਸ਼ੂਟਰਸ ਨੇ ਜਿਹੜਾ ਹੈਗਾ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਇਹਦੇ ਵਿੱਚ ਜਿਹੜੀ ਹੁਣ ਤੱਕ ਆਈਡੈਂਟੀਫਿਕੇਸ਼ਨ ਹੋਈ ਹੈ ਜੀ ਦੋ ਬੰਦੇ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਦੇ ਵਿੱਚ ਅਦਿੱਤਿਆ ਕਪੂਰ ਇਲਿਆਸ ਮੱਖਣ ਨਾਮ ਦਾ ਲੜਕਾ ਹੈ ਅਮਰਸਰ ਦਾ ਰਹਿਣ ਵਾਲਾ ਦੂਸਰਾ ਬੰਦਾ ਹੈ ਕਰਨ ਪਾਠਕ ਜਿਹੜਾ ਕਿ ਅਮ੍ਰਿਤਸਰ ਦਾ ਹੀ ਰਹਿਣ ਵਾਲਾ ਹੈਗਾ ਬਾਕੀ ਹਲੇ ਜਿਹੜਾ ਤੀਸਰਾ ਬੰਦਾ ਹੈ ਤੇ ਇਹਨਾਂ ਦੇ ਦੋ ਤਿੰਨ ਕੁਛ ਐਸੋਸੀਏਟਸ ਜਿਹੜੇ ਅਸੀਂ ਸਾਨੂੰ ਕੱਲ ਤੱਕ ਪਤਾ ਲੱਗਿਆ ਹੈਗਾ ਉਹ ਫਾਰ ኦਪਰੇਸ਼ਨਲ ਰੀਜ਼ਨਸ ਹਲੇ ਮੈਂ ਡਿਸਕਲੋਜ਼ ਨਹੀਂ ਕਰ ਰਿਹਾ ਸਾਡੀਆਂ ਜਿਹੜੀਆਂ ਅਲੱਗ-ਅਲੱਗ ਟੀਮਸ ਹੈਗੀਆਂ ਮੁਹਾਲੀ ਡਿਸਟ੍ਰਿਕਟ ਦੀਆਂ ਉਹ ਦਿੱਲੀ ਦੇ ਵਿੱਚ ਅਮ੍ਰਿਤਸਰ ਦੇ ਵਿੱਚ ਜਿੱਥੇ-ਜਿੱਥੇ ਇਹਨਾਂ ਦਾ ਕੋਈ ਵੀ ਕਲੂ ਮਿਲਿਆ ਹੈਗਾ ਉਹਨੇ ਉੱਪਰ ਕੰਮ ਕਰ ਰਹੀਆਂ ਜੀ ਤੇ ਇਹਨਾਂ ਨੂੰ ਜਲਦੀ ਹੀ ਅਸੀਂ ਜਿਹੜੇ ਐਸੋਸੀਏਟਸ ਜਿਨ੍ਹਾਂ ਨੇ ਕੋਈ ਸਪੋਰਟ ਦਿੱਤੀ ਹੈ ਉਹ ਵੀ ਤੇ ਮੇਨ ਜਿਹੜੇ ਸ਼ੂਟਰ ਸੀਗੇ ਇਹ ਅਦਿੱਤਿਆ ਕਪੂਰ ਔਰ ਕਰਨ ਪਾਠਕ ਦੋਨੋਂ ਜਿਹੜੇ ਹੈਗੇ ਜੀ ਡੋਨੀ ਬੱਲ ਗੈਂਗ ਦੇ ਐਸੋਸੀਏਟਸ ਨੇ ਜੋ ਅੰਮ੍ਰਿਤਸਰ ਬੇਸਡ ਹੈਗਾ ਤੇ ਇਹਦੇ ਉੱਪਰ ਅਦਿੱਤਿਆ ਕਪੂਰ ਦੇ ਉੱਪਰ 13 ਐਫਆਈਆਰ ਦਰਜ ਹੈ ਤੇ ਜਿਹੜਾ ਕਰਨ ਪਾਠਕ ਹੈ ਇਹਦੇ ਉੱਪਰ 2 ਐਫਆਈਆਰ ਦਰਜ ਹੈਗੀਆਂ ਜੀ ਇਹ ਜਿਹੜਾ ਹੈਗਾ ਇਨਸੀਡੈਂਟ ਕੱਲ ਦਾ ਹੈਗਾ ਜੇ ਹੁਣ ਤੁਹਾਡਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਇੱਕ ਵਾਰੀ ਜੀ ਪਰਮਿਸ਼ਨ ਜਿਹੜੀ ਹੈ ਪਰਮਿਸ਼ਨ ਕੋਈ ਸੀਗੀ ਔਰ ਪੁਲਿਸ ਉੱਥੇ ਡਿਪਲੋਏ ਸੀ ਕੋ ਬਾਅਦ ਵੀ ਇਸ ਵਾਰ ਰਾਤ ਨੂੰ ਅੰਜਾਮ ਬਿਲਕੁਲ ਬਿਲਕੁਲ ਦੇਖੋ ਉੱਥੇ ਜਿਹੜਾ ਹੈਗਾ ਮੈਂ ਪਹਿਲਾਂ ਵੀ ਕੱਲ ਵੀ ਤੇ ਉਸ ਤੋਂ ਇਲਾਵਾ ਜਿਹੜਾ ਆਪਣਾ ਪਰਮਿਸ਼ਨ ਸੀਗੀ ਇਹਨਾਂ ਨੂੰ ਦਿੱਤੀ ਗਈ ਸੀਗੀ ਤੇ ਜਿਹੜੀ ਡਿਪਲॉयਮੈਂਟ ਵਗੈਰਾ ਹੈਗਾ ਉਹਨਾਂ ਨੇ ਹੀ ਅਰਜੈਂਟਲੀ ਜਦੋਂ ਇਹਨਾਂ ਦੇ ਮਗਰ ਗਏ ਵੀ ਹੈਗੇ ਉੱਥੇ ਕਿਉਂਕਿ ਟ੍ਰੈਫਿਕ ਵਗੈਰਾ ਕਰਕੇ ਮੋਟਰਸਾਈਕਲ ਤੇ ਐਸਕੇਪ ਕਰ ਗਏ ਸੀਗੇ ਫਿਰ ਉਸ ਤੋਂ ਪਹਿਲਾਂ ਪ੍ਰਾਇਓਰਟੀ ਦਿੱਤੀ ਗਈ ਕਿ ਅਗਰ ਇੱਕ ਬੰਦਾ ਇੰਜਰਡ ਹੈਗਾ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਉੱਥੋਂ ਰੈਸਕਿਊ ਕਰਕੇ ਹਸਪੀਟਲ ਲੈ ਕੇ ਗਏ ਆ ਜੀ ਬਿਲਕੁਲ ਸਰ ਮੋਸਟ ਆਈ ਐਸ ਸਪੈਸ਼ਲੀ ਕਿਉਂਕਿ ਪਰਿਵਾਰ ਵੀ ਇਹ ਕਹਿ ਰਹੇ ਆ ਕਿ ਉਸ ਦੌਰਾਨ ਸਰਟੀਫਿਕੇਟ ਲਈ ਉਹਦੇ ਕੋਲ ਪਿਸਤਲ ਵੀ ਸੀਗੀ ਗ੍ਰੀਟਸ ਵੀ ਸੀਗੀਆਂ ਆਉਡੀਪੋਨਸ ਸੋਨੇ ਦੀ ਚੇਨ ਤੇ ਕੜਾ ਵੀ ਸੀਗਾ ਉਹ ਸਾਰਾ ਕੁਝ ਗਾਇਬ ਹੈ ਮੋਬਾਈਲ ਫੋਨ ਸੀਗਾ ਉਹ ਵੀ ਗਾਇਬ ਹੈ ਗਾਇਬ ਗਾਇਬ ਹੋਣ ਵਾਲੀ ਦੇਖੋ ਜਦੋਂ ਮੌਕੇ ਤੇ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਉਹਨੂੰ ਇਮੀਡੀਏਟਲੀ ਮੈਂ ਦੱਸ ਰਿਹਾ ਵੀ ਲੈ ਕੇ ਗਏ ਹੈਗੇ ਹਸਪੀਟਲ ਜੇ ਉੱਥੇ ਹੀ ਸਾਡੇ ਬੰਦੇ ਸੀਗੇ ਜੇ ਕੋਈ ਅਜਿਹੀ ਚੀਜ਼ ਹੋਊਗੀ ਵੀ ਕੋਈ ਮਿਸਿੰਗ ਹੈਗੀ ਹੈ ਚੀਜ਼ੇ-ਚੀਜ਼ ਹਲੇ ਤੱਕ ਨੋਟਿਸ ਨਹੀਂ ਆਈ ਬਟ ਵੀਲ ਅਪਡੇਟ ਯੂ ਅਗਰ ਕੋਈ ਨਹੀਂ ਇਹ ਦਾ ਇਹ ਇਹ ਸਿੱਧੂ ਮੂਸੇ ਵਾਲਾ ਜੋ ਮਰਡਰ ਕੇਸ ਸੀਗਾ ਉਹਦੇ ਚ ਰਾਨਾ ਬਲਵਾਰੀਆ ਦਾ ਕੋਈ ਰੋਲ ਜਾਂ ਕੋਈ ਉਸ ਟਾਈਮ ਕੋਈ ਨਹੀਂ ਬਿਲਕੁਲ ਵੀ ਆਇਆ ਹੈ ਉਹਨੂੰ ਲਿੰਕ ਅਪ ਕਰਨ ਲਈ ਨਹੀਂ ਉਹਦੇ ਕੋਈ ਵੀ ਮੈਂ ਕਹ ਰਿਹਾ ਜੀ ਪੁਰਾਣਾ ਹੈ ਤੁਸੀਂ ਰਿਕਾਰਡ ਦਾ ਮੈਟਰ ਆਫ ਰਿਕਾਰਡ ਜੇ ਦੇਖੋਗੇ ਉਹਦੇ ਵਿੱਚ ਕੋਈ ਇਹਦਾ ਰਾਣਾ ਬਲਾਚੋਰੀ ਦਾ ਕੋਈ ਵੀ ਰੋਲ ਨਹੀਂ ਹੈ ਸ਼ਗਨਪ੍ਰੀਤ ਦਾ ਜੀ ਕੰਟਰੋਵਰਸ਼ਲ ਨਾਮ ਹੈਗਾ ਪੁਰਾਣੇ ਟਾਈਮ ਤੋਂ ਹੀ ਵਿੱਕੀ ਮਿੱਡੂ ਖੇੜਾ ਤੋਂ ਕਿਤੇ ਕਿਤੇ ਮਰਡਰ ਚੋਂ ਅਲੱਗ-ਅਲੱਗ ਉਹਦੇ ਚ ਚੱਲਦਾ ਰਿਹਾ ਹੈਗਾ ਉਹਦਾ ਨਾਮ 노 ਡਾਊਟ ਲੇਕਿਨ ਹਲੇ ਤੱਕ ਜਿਹੜਾ ਮੈਂ ਜਿਹੜਾ ਤੁਹਾਨੂੰ ਦੱਸ ਰਿਹਾ ਵੀ ਇਹ ਜਿਹੜਾ ਮਰਡਰ ਹੋਇਆ ਹੈਗਾ ਇਹ ਬੇਸਿਕਲੀ ਕਬੱਡੀ ਨੂੰ ਲੈ ਕੇ ਇੱਕ ਜਿਹੜਾ ਕਬੱਡੀ ਨੂੰ ਦੇ ਉੱਪਰ ਕੰਟਰੋਲ ਕਰਨ ਦੀ ਡੋਮਿਨੈਂਸ ਦੇ ਉੱਪਰ ਹੈ ਉਹਨਾਂ ਦਾ ਇਹਨਾਂ ਦੇ ਆਪਸ ਦੇ ਗਰੁੱਪ ਦੇ ਵਿੱਚ ਹੈ ਇਹਦੇ ਵਿੱਚ ਮੂਸੇ ਵਾਲਾ ਜਾਂ ਉਸ ਤਰ੍ਹਾਂ ਦਾ ਕੋਈ ਵੀ ਐਂਗਲ ਨਹੀਂ ਹੈਗਾ ਫਿਰ ਮੈਂ ਮੈਂ ਜੋ ਦੱਸ ਰਿਹਾ ਜੀ ਜੋ ਹਲੇ ਤੱਕ ਸਾਨੂੰ ਕ੍ਰਿਮੀਨਲ ਹਿਸਟਰੀ ਕੋਈ ਇਹਦੀ ਨਹੀਂ ਹੈਗੀ ਇਸ ਤਰ੍ਹਾਂ ਦੀ ਵੀ ਗੈਂਗ ਵਾਰ ਚ ਕਿਤੇ ਇਨਵੋਲਡ ਰਿਹਾ ਹੋਵੇ ਲੇਕਿਨ ਹਾਂ ਇਹਨੂੰ ਜੱਗੂ ਨਾਲ ਲਿੰਕ ਅਪ ਜ਼ਰੂਰ ਕੀਤਾ ਜਾਂਦਾ ਸੀ ਫॉर ਕਬੱਡੀ ਉਹਦੇ ਦੀ ਸਰ ਇਹਦੇ ਨਾਲ ਇੱਕ ਹੋਰ ਥੀ ਸਾਹਮਣੇ ਆ ਰਹੀ ਕਿ ਹੋਰ ਵੀ ਇੱਕ ਸ਼ਖਸ ਜਿਹੜਾ ਹੈ ਉਹ ਇੰਜਰਡ ਹੋਇਆ ਹੈ ਇਸ ਮਾਮਲੇ ਦੇ ਵਿੱਚ ਜਿਹੜੇ ਬਿਆਨਾਂ ਦੇ ਬੱਚਾ ਜੀ ਬਾਇਸਟੈਂਡਰ ਜਿਹੜ ਗੋਲੀ ਚਲਾਈ ਆ ਉਦੋਂ ਉਹਦੇ ਛਰੇ ਵਗੈਰਾ ਲੱਗੇ ਹੈਗੇ ਉਹ ਬੰਦਾ ਇੱਕ ਇੰਜਰਡ ਹੈਗਾ ਬਟ ਹੀ ਆਊਟ ਆਫ ਡੇਂਜਰ ਐਂਡ ਜੀ ਇੱਕ ਇੱਕ ਵਨ ਠੀਕ ਹੈ ਹਾਂ ਜੀ ਜੋ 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 ਮੈਂ ਤੁਹਾਨੂੰ ਦੱਸ ਰਿਹਾ ਜੀ ਜੋ ਬੰਦੇ ਅਸੀਂ ਆਇਡੈਂਟੀਫਾਈ ਕਰ ਰਹੇ ਆ ਵੀ ਰਿੱਤਿਆ ਕਪੂਰ ਐਂਡ ਕਰਨ ਪਾਠਕ ਜੋ ਹੈ ਇਹ ਦੋਨੋਂ ਬੰਦੇ ਡੋਨੀ ਬਲ ਦੇ ਐਸੋਸੀਏਟਸ ਹੈ ਉਸੇ ਗੈਂਗ ਨੇ ਇਹਨਾਂ ਦੀ ਜ਼ਿੰਮੇਵਾਰੀ ਲਈ ਹੈਗੀ ਹੈ ਤੇ ਇਹ ਮਤਲਬ ਲਗਭਗ ਠੀਕ ਹੈਗੀ ਹੈ ਜੀ ਜੋ ਬੰਬੀਆ ਹੋਰ ਡੋਨੀ ਗੱਲ ਦੋਨੋਂ ਅਲਾਈਡ ਗੈਂਗ ਹੀ ਹੈ ਅੱਛਾ ਆਪਾਂ ਸੋਚਦੇ ਹਾਂ ਕਿ ਪੰਜਾਬ ਦੇ ਅੰਦਰ ਜੋ ਕਬੱਡੀ ਦੇ ਜੋ ਟੂਰਨਾਮੈਂਟ ਹੋ ਰਹੇ ਨੇ ਜੀ ਖਿਡਾਰੀਆਂ ਨੂੰ ਕੋ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਕੀ ਵਜ੍ਹਾ ਇਸਕੇ ਪਿੱਛੇ ਹੈ ਇਹ ਦੇਖੋ ਕਬੱਡੀ ਦੀ ਐਗਜ਼ੈਕਟ ਵਜ੍ਹਾ ਦਾ ਹੁਣ ਇਹੀ ਡੋਮੀਨੈਂਸ ਹੈ ਜੀ ਇੱਕ ਦੂਜੇ ਦੀ ਵੀ ਕੌਣ ਗੇਮ ਕਰਾਊਗਾ ਕੌਣ ਨਹੀਂ ਕਰਾਊਗਾ ਲੇਕਿਨ ਇਹ ਗੱਲ ਹੈ ਵੀ ਜਿੰਨੇ ਵੀ ਮੈਟਰ ਚਾਹੇ ਉਹ ਮੋਹਾਲੀ ਡਿਸਟ੍ਰਿਕਟ ਦੇ ਹੋਣ ਜਾਂ ਪੰਜਾਬ ਇਨ ਜਨਰਲ ਹੋਵੇ ਜਿਹੜੇ ਵੀ ਇਸ ਤਰ ਤੇ ਸਾਡੇ ਵੀ ਜਿੰਨੇ ਪੁਰਾਣੇ ਇਨਸੀਡੈਂਟ ਆ ਸੀ ਸਾਰੇ ਟ੍ਰੇਸ ਕੀਤੇ ਹੋਏ ਕਨਫੀਡੈਂਟ ਕਿ ਇਹ ਬੰਦੇ ਵੀ ਅਸੀਂ ਜਲਦੀ ਤੋਂ ਜਲਦੀ ਵਿਥਿਨ ਫਿਊ ਡੇਸ ਅਸੀਂ ਇਹਨਾਂ ਨੂੰ ਫੜ ਲਿਆ। ਇਹ ਕਹੇ ਇਹ ਵੀ ਉਸੇ ਮਾਮਲੇ ਸੇ ਜੁੜਾ ਹੈ ਕਿ ਗੈਂਗਸਟਰ ਕੰਟਰੋਲ ਕਰਨਾ ਚਾਹਤੇ ਹਨ ਕਬੱਡੀ ਟੂਰਨਾਮੈਂਟਸ ਕੋ ਕਬੱਡੀ ਪਲੇਅਰਸ ਕੋ ਨਹੀਂ ਡੋਮਿਨੈਂਸ ਡੋਮਿਨੈਂਸ ਦੇਖੋ ਜੋ ਗੈਂਗਸਟਰ ਹੈ ਬੰਦਾ ਹੋਤਾ ਹਰ ਤਾਂ ਆਪਣੀ ਹੀ ਡੋਮਿਨੈਂਸ ਚਾਹੇ ਉਹ ਕੋਈ ਐਕਸਟਰਸ਼ਨ ਕਾਲਸ ਕਰ ਰਹੀ ਹੋਣ ਜਾਂ ਕੋਈ ਆਪਣਾ ਏਰੀਆ ਪਰਚ ਬਣਾਉਣ ਦੀ ਕੋਸ਼ਿਸ਼ ਹੋਵੇ ਉਹ ਚੱਲਦੀ ਰਹਿੰਦੀ ਹੈ ਉਹਨਾਂ ਦੀ ਤਾਂ ਉਸੇ ਦੇ ਤਹਿਤ ਇਹਨਾਂ ਨੇ ਇਹ ਕੰਮ ਕੀਤਾ ਹੈਗਾ ਜੀ ਬਿਲਕੁਲ ਹੁਣ ਇਹ ਤਾਂ ਮੈਂ ਨਹੀਂ ਦੱਸ ਸਕਦਾ ਜੀ ਉਹਨੂੰ ਹੀ ਕਿਉਂ ਕੀਤਾ ਗਿਆ ਮਤਲਬ ਲੇਕਿਨ ਹਸਤੂ ਮੋਸੇ ਵਾਲਾ ਕੀ ਹੱਤਿਆ ਸੀ ਜਿਸ ਦਾ ਕੋਈ ਨਹੀਂ ਉਹਦੇ ਨਾਲ ਕੋਈ ਕੋਈ ਲੈਣਾ ਦੇਣਾ ਨਹੀਂ ਹੈ ਜੀ ਹਲੇ ਤੱਕ ਸ਼ਗਨਪ੍ਰੀਤ ਦੀ ਇਹਦੇ ਵਿੱਚ ਕੋਈ ਇਨਵੋਲਵਮੈਂਟ ਨਹੀਂ ਹੈਗੀ ਨਾ ਰਾਣਾ ਜਿਹੜਾ ਬਲਾਚੌਰੀਆ ਹੈ ਇਹਦੀ ਕੋਈ ਉਹਦਾ ਨਾਲ ਇਨਵੋਲਵਮੈਂਟ ਸੀਗੀ ਇਹ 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 ਹਾਰਬਰ ਕੀਤਾ ਸੀ ਨਹੀਂ ਇਹ ਮੈਂ ਦੇਖੋ ਉਸ ਟਾਈਮ ਤੱਕ ਵੀ ਕੋਈ ਨਹੀਂ ਆਈ ਅੱਜ ਦੀ ਇਹਨਾਂ ਦੀ ਕੋਈ ਨਿਕਲ ਆਵੇ ਤਾਂ ਅਲੱਗ ਗੱਲ ਹੈ ਲੇਕਿਨ ਪਹਿਲਾਂ ਦੀ ਲਿਕ ਕੋਈ ਨਹੀਂ ਜੀ ਮੈਂ ਅੱਜ ਹਲੇ ਤੱਕ ਦੀ ਤੁਹਾਨੂੰ ਇਨਵੈਸਟੀਗੇਸ਼ਨ ਚ ਕਹਿ ਰਿਹਾ ਵੀ ਉਸ ਨਾਲ ਕੋਈ ਹੋਰ ਨਹੀਂ ਹੈ ਕਬੱਡੀ ਦਾ ਉਹ ਹੈ ਕੱਲ ਨੂੰ ਅਗਰ ਕੋਈ ਇੱਕ ਅਦਾ ਬੰਦਾ ਦਾ ਲਿੰਕ ਅਪ ਨਿਕਲ ਵੀ ਆਂਦਾ ਹੈ ਦੈਨ ਇਟ ਵੀ ਕਲਿੰਕ ਬਟ ਪ੍ਰਾਇਮਰੀ ਰੀਜ਼ਨ ਜਿਹੜਾ ਹੈਗਾ ਉਹ ਕੋਈ ਸਿੱਧੂ ਮੂਸੇ ਵਾਲਾ ਰਿਲੇਟਡ ਨਹੀਂ ਹੈਗਾ ਇਟ ਇਜ਼ ਜਸਟ ਬੀਂਗ ਦਾ ਫਾਰ ਦਾ ਆਪਟਿਕਸ ਸਰ ਹਾਂ ਜੀ ਸਿੱਧੂ ਮੂਸੇ ਵਾਲਾ ਐਂਗਲ ਪਾ ਦਈਏ మేబీ హెవీ ਕਰਨ ਲਈ ਆਪਣਾ ਜਦੋਂ ਇੱਕ ਬੰਦੇ ਨੇ ਕੋਈ ਕ੍ਰਾਈਮ ਕਰਨਾ ਹੁੰਦਾ ਨਾ ਜੀ ਉਹਨੂੰ ਆਪਣੀ ਸੋਸਾਇਟੀ ਚ ਸੈਪਟੈਂਸ ਲਈ ਵੀ ਜਸਟੀਫਾਈ ਮੈਂ ਕਿਸੇ ਵੱਡੇ ਬੰਦੇ ਦੇ ਨਾਮ ਨਾਲ ਜੋੜ ਦਵਾ ਤੇ ਮੈਂ ਇੱਕ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਦਿਖਾਵਾ ਵੀ ਮੈਂ ਪਤਾ ਨਹੀਂ ਕਿਹੜਾ ਚੰਗਾ ਕੰਮ ਕਰਨ ਲੱਗਿਆ ਇਹ ਉਹ ਸਿਰਫ ਇੱਕ ਆਪਣੀ ਆਪਟਿਕਸ ਬਣਾ ਲਈ ਕੀਤਾ ਗਿਆ ਦੱਸਦੇ ਆ ਉਹ ਕੱਲ ਪੋਸਟ ਤੇ ਵੀ ਉਹਨਾਂ ਨਾ ਪਾਏ ਹੋਏ ਨੇ ਕਿ ਕਿਆ ਕਿਆ ਇਹਨਾਂ ਲਿੰਕ ਕੀ ਹੈਗਾ ਵਸੇ ਨਹੀਂ ਉਸ ਤਰ੍ਹਾਂ ਨਾਮ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਉਹ ਅਲੱਗ-ਅਲੱਗ ਮਤਲਬ ਕਰਨ ਜੇ ਤੁਸੀਂ ਲਓ ਤਾਂ ਕਰਨ ਢੰਡਾ ਵੀ ਹੈਗਾ ਹੋਰ ਵੀ ਬੰਦੇ ਹੈਗੇ ਆ ਮੱਖਣ ਦਾ ਨਾਮ ਪਾਤਾ ਮੱਖਣ ਮਲਟੀਪਲ ਹੈਗੇ ਆ ਲੇਕਿਨ ਐਗਜ਼ੈਕਟ ਬੰਦੇ ਕੌਣ ਹੈਗੇ ਅਦਿੱਤਿਆ ਕੌਣ ਹੈਗਾ ਇਹਦਾ ਕੀ ਕੀ ਪਰਚੇ ਹੈਗੇ ਕਰਨ ਪਾਠਕ ਜਿਹੜਾ ਹੈਗਾ ਉਹ ਟ੍ਰੇਸ ਵੀ ਬਿਲਕੁਲ ਐਂਡ ਟੂ ਐਂਡ ਕਰ ਲਿਆ ਹੈਗਾ ਜੀ ਵੀ ਕੌਣ-ਕੌਣ ਬੰਦੇ ਸੀ ਕਿਧਰੋਂ ਸੱਚੀ ਗੱਲ ਜੀ ਕੋਲ ਤਾਂ ਖੂਬ ਭਗਵਾਨ ਜੀ ਦਾ ਤੋਦਰੀ ਚਪੇਣਾ ਸਾਹ ਕਿੰਨੇ ਕਰੀਬ تھا ਇਹ ਨੀ ਕਿੰਨੇ ਦਾ ਨਹੀਂ ਜੀ ਹੁਣ ਜਾਣਕਾਰ ਹੋਣਾ ਹੁਣ ਉਹ ਕਿੰਨੇ ਦਾ ਹੈਗਾ ਜੀ ਐਸੋਸੀਏਟ ਨਹੀਂ ਜੀ ਨਹੀਂ ਮਲਟੀਪਲ ਨਹੀਂ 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 ਬਿਲਕੁਲ ਟਾਰਗੇਟ ਨਹੀਂ ਸੀਗਾ ਜੀ ਮਲਟੀਪਲ ਬੰਦੇ ਉੱਥੇ ਪ੍ਰੈਜ਼ੈਂਟ ਸੀਗੇ ਪਹਿਲਾਂ ਵੀ ਪੋਲੀਟੀਸ਼ੀਅਨ ਵੀ ਕੁਝ ਆਫੀਸਰਸ ਵੀ ਆਏ ਸੀਗੇ ਜਿਹੜੇ ਜਿਹੜਾ ਨੇ ਕਬੱਡੀ ਨੇ ਇਹਨੂੰ ਇਨਵਾਈਟ ਕੀਤਾ ਸੀਗਾ ਉਹ ਸਾਰੇ ਬੰਦੇ ਉੱਥੇ ਸੀਗੇ ਲੇਕਿਨ ਮਨਕੀਰਤ ਨੂੰ ਟਾਰਗੇਟ ਕਰਨ ਵਾਲੀ ਕੋਈ ਗੱਲ ਨਹੀਂ ਸੀ ਇਹ ਪਰਟੀਕੂਲਰ ਇਸੇ ਬੰਦੇ ਨੂੰ ਟਾਰਗੇਟ ਕੀਤਾ ਗਿਆ ਹੈਗਾ ਹਲੇ ਉਹ ਮੈਂ ਤੁਹਾਨੂੰ ਦੱਸ ਰਿਹਾ ਵੀ ਦੋ ਤਿੰਨ ਬੰਦੇ ਹੋਰ ਹੈਗੇ ਜਿਨ੍ਹਾਂ ਨੇ ਕੋਈ ਗਰਾਊਂਡ ਲੈਵਲ ਤੇ ਰੋਲ ਪਲੇ ਕੀਤਾ ਇਹਨਾਂ ਨੂੰ ਫੈਸਿਲਿਟੇਟ ਕਰਾਂ ਚ ਉਹ ਆਪਰੇਸ਼ਨਲੀ ਸਾਡਾ ਚੱਲ ਰਹੇ ਹੈਗੇ ਆਪਰੇਸ਼ਨ ਉਹਦੇ ਕਰਕੇ ਮੈਂ ਨਾਮ ਵਗੈਰਾ ਨਹੀਂ ਡਿਸਕਲੋਜ਼ ਕਰ ਰਿਹਾ ਬਟ ਇਟ ਇਜ਼ ਵੈਰੀ ਕਲੀਅਰ ਕਿ ਇਸੇ ਨੂੰ ਟਾਰਗੇਟ ਕਰਨ ਆਇਆ ਇਸ ਇਨਵੈਸਟੀਗੇਸ਼ਨ ਦੇ ਵਿੱਚ ਐਸਿਸ ਦੇ ਸਾਹਮਣੇ ਕੋਈ ਧਮਕੀਆਂ ਦੀਆਂ ਪਾਸਟ ਵਿੱਚ ਲੋਕਾਂ ਇਹ ਸਿੰਗਰਸ ਨੂੰ ਇਸ ਡਿਸਕਸ਼ਨ ਲੇਕਿਨ ਉਹਦਾ ਇਸ ਮਰਡਰ ਦੇ ਨਾਲ ਕੋਈ ਆ ਉਹ ਨਹੀਂ ਹੈਗਾ ਦੇ ਇਹ ਥ੍ਰੈਟ ਤਾਂ ਇਨ ਜਨਰਲ ਉਹਨੂੰ ਹੈਗਾ ਹੀ ਹੈ ਜੀ ਜਿਹੜਾ ਲੇਕਿਨ ਇਹ ਪਾਰਟਿਕੂਲਰ ਕੇਸ ਹੈਗਾ ਜਿਹੜੇ ਮੁੰਡੇ ਹੈਗੇ ਆ ਇਹ ਪਾਰਟਿਕੂਲਰ ਫॉर ਟਾਰਗੇਟਿੰਗ ਰਾਣਾ ਦੇ ਹਟ ਕਰਨ ਲੋ ਐਂਡ ਆਰਡਰ ਕੋ ਲਿਖੇ ਸਵਾਲ ਹੋ ਰਹੇ ਕਿ ਪੋਲੀਟੀਕਲ ਪਾਰਟੀਆਂ ਵੀ ਕੋਈ ਸੋਸ਼ਲ ਮੀਡੀਆ 'ਤੇ ਪਾ ਦਿੰਦੇ ਕਿ ਲੋ ਐਂਡ ਆਰਡਰ ਦੇਖੋ ਦੇਖੋ ਮਰਡਰ ਦਾ ਇਹ ਹੈ ਜੀ ਕੋਈ ਵੀ ਇਸ ਤਰ੍ਹਾਂ ਦਾ क्राइम ਹੈ ਕੈਟਨ ਮਾ우스 ਗੇਮ ਚਲਦੀ ਰਹਿੰਦੀ ਪੁਲਿਸ ਦੀ ਔਰ ਉਹਨਾਂ ਦੇ ਵਿੱਚ ਅਸੀਂ ਮੈਂ ਤੁਹਾਨੂੰ ਇਹੀ ਕਹਿ ਰਿਹਾ ਪਹਿਲਾਂ ਵੀ ਵੀ ਇੱਥੇ ਮਲਟੀਪਲ ਟਾਈਮਸ ਤੁਸੀਂ ਦੇਖਿਆ ਹੈਗਾ ਪੰਜਾਬ ਦੇ ਵਿੱਚ ਕੋਈ ਨਾ ਕੋਈ ਇਹਦਾ ਦਾ क्राइम ਹੋ ਗਿਆ ਹੋਗਾ ਲੇਕਿਨ ਕੋਈ ਵੀ ਪ੍ਰੋਫੈਸ਼ਨਲ ਕੰਪੀਟੈਂਸੀ ਕਮੀ ਨਹੀਂ ਹੈਗੀ ਸਾਰੇ ਮੁਕਦਮੇ ਟ੍ਰੇਸ ਕੀਤੇ ਗਏ ਆ ਇਹਨੂੰ ਵੀ ਟ੍ਰੇਸ ਕਰਾਂਗੇ ਜੀ ਤਾਂ ਇੱਕ ਮਰਡਰ ਹੋ ਜਾਣਾ ਕਿਸੇ ਗੈਂਗਸਟਰ ਦਾ ਇਟ ਇਜ਼ ਨਾਟ ਕਿ ਜਨਰਲ ਲਾ ਐਂਡ ਆਰਡਰ ਹੀ ਖਰਾਬ ਹੈਗਾ ਇਦਾਂ ਦਾ ਕੋਈ ਜੀ ਐਫ ਆਈ ਆਰ ਅਸੀਂ ਜਿਹੜੀ ਹੈਗੀ ਹੈ ਪਹਿਲਾਂ ਅਨਨੋਨ ਸ਼ੂਟਰ ਦੇ ਖਿਲਾਫ ਖਾਲੀ ਰਜਿਸਟਰ ਕਰ ਗੈਂਗਸ ਦੇ ਇਹਨਾਂ ਦੇ ਹੈਡ ਹੈਗੇ ਉਹਨਾਂ ਨੂੰ ਨਾਮਿਨੇਟ ਵੀ ਆਪ ਨਾਮਿਨੇਟ ਕਰ ਰਹੇ ਸੀ ਬੀਆ ਗੈਂਗ ਹਮਲਾਵਰ ਕਿ ਆਪ ਬਲੇਰੋਪੇ ਆਏ تھے ਕਿਵੇਂ ਆਏ ਸੀ ਮੋਟਰਸਾਈਕਲ ਤੇ ਸੀ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਜੀ ਸੈਲਫੀ ਲੈਣੇ ਬਾਅਦ ਉਹ মানে ਹਾਂ ਨਹੀਂ ਉਹ ਉਹਨਾਂ ਨੇ ਕਿਸੇ ਨਾ ਕਿਸੇ ਨੇ ਨਾਲ ਉਹਨੂੰ ਰੁਕਵਾਇਆ ਹੈਗਾ ਉਹ ਗਰਾਊਂਡ ਲੈਵਲ ਤੇ ਜਿਹੜੀ ਸਬਕੋਵਰਟ ਸਪੋਰਟ ਦਿੱਤੀ ਗਈ ਹੈ ਉਹ ਵੀ ਹੈਵ ਆਇਡੈਂਟੀਫਾਈਡ ਥੈਮ ਐਂਡ ਸੂਨ ਵੀਲ ਪ੍ਰਾਇਮਰੀ ਇਨਵੈਸਟੀਗੇਸ਼ਨ ਜਿਸ ਕੁਝ ਸਾਹਮਣੇ ਆ ਰਿਹਾ ਹੈ ਕਿ ਇਹ ਪੂਰੀ ਪਲਾਨਿੰਗ ਪੂਰੀ ਪਲਾਨਿੰਗ ਦੇ ਤਹਿਤ ਇਸ ਵਾਰਦਾਤ ਨੂੰ ਕਿਉਂਕਿ ਦੇਖੋ ਲੋਕੀ ਉੱਤੇ ਸੀਗੇ ਜੀ ਪੁਲਿਸ ਵੀ ਉੱਥੇ ਮੌਜੂਦ ਸੀ ਪਰਮਿਸ਼ਨ ਸੀ ਤੁਸੀਂ ਕਹਿ ਰਹੇ ਹੋ ਪ੍ਰਾਇਮਰੀ ਇਨਵੈਸਟੀਗੇਸ਼ਨ ਚ ਕੀ ਆਇਆ ਕਿ ਇਸ ਸਟੈਂਡਰਡ ਬਾਈਕ ਤੇ ਨਹੀਂ ਬਿਲਕੁਲ ਦੇਖੋ ਹੁਣ ਉੱਥੇ ਜਿਹੜਾ ਇੰਨਾ ਜ਼ਿਆਦਾ ਰਾਸ਼ ਸੀਗਾ ਇਹ ਇੱਕ ਬੰਦਾ ਜ ਇਨੂੰ ਜਿਹੜਾ ਹੈਗਾ ਕਿਸੇ ਨੇ ਉੱਥੇ ਰੋਕਿਆ ਗਿਆ ਵੀ ਸੈਲਫੀ ਲੈਣ ਲਈ ਜਾਂ ਕੁਝ ਕਰਨ ਲਈ ਕਿਸ ਇੰਟੈਂਸ਼ਨ ਨਾਲ ਉਹਨੂੰ ਪਤਾ ਸੀ ਬੰਦੇ ਨੂੰ ਨਹੀਂ ਪਤਾ ਸੀ that all we are working out ਲੇਕਿਨ ਇਹਨਾਂ ਨੇ ਉੱਥੇ ਜਿਹੜਾ ਹੈਗਾ ਉਹਨੂੰ ਇੱਕ ਸੈਲਫੀ ਲੈਣ ਲਈ ਫੋਟੋਗ੍ਰਾਫ ਲੈਣ ਲਈ ਰੋਕਿਆ ਸਰ ਪੁਲਿਸ ਨੂੰ ਲੱਗਦਾ ਕਿ ਉੱਥੇ ਰੈਕੀ ਹੋਈ ਹੈ ਕੋਈ ਅੰਦਰ ਇਨਵੋਲਵਮੈਂਟ ਸੀਗਾ ਨਹੀਂ ਅੰਦਰ ਰੈਕੀ ਦਾ ਜਿਆਦਾ ਟਾਈਮ ਨਹੀਂ ਮਿਲਿਆ ਹੈਗਾ ਇਹਨਾਂ ਨੂੰ ਕੋਈ ਨਾ ਕੋਈ ਇੰਟਰਨਲ ਇਨਵੋਲਵਮੈਂਟ ਜ਼ਰੂਰ ਮੈਂ ਕਹਿ ਸਕਦਾ ਜੀ ਨਹੀਂ ਇਸ ਤਰ੍ਹਾਂ ਦਾ ਕੋਈ ਐਡਾ ਹੋ ਨਹੀਂ ਹੈਗਾ ਵੀ ਇਸ ਤਰ੍ਹਾਂ ਉਹ ਬਿਲਕੁਲ ਉਹਨੂੰ ਰੁਕਿਆ ਜਿਵੇਂ ਹੀ ਰੁਕਿਆ ਉਹਨੇ ਇਹਨਾਂ ਨੇ ਫਾਇਰ ਕਰ ਦਿੱਤਾ ਸਰ ਸਰ ਇੱਕ ਸਰ ਦੋ ਸੀਗੇ ਤਿੰਨ ਸੀਗੇ ਤੁਸੀਂ ਕਹਿੰਦੇ ਹੋ ਤੀਸਰਾ ਇੱਕ ਹੋਰ ਸੀਗਾ ਮੈਂ ਮੈਂ ਕਹਿ ਸਰਿਕ 12 ਤੋਂ 13 ਦਸੰਮ ਨੂੰ ਪਕੜਾਣੇ ਦੇ ਵਿੱਚ ਇੱਕ ਕਵਡੀ ਟੂਰਨਾਮੈਂਟ ਹੀ ਹੋਇਆ ਸੀ ਉਹਦੇ ਵਿੱਚ ਰਾਣਾ ਮਰਦਾ ਚੋਰੀ ਐਲਜ ਉੱਥੇ ਵੀ ਕਹਿੰਦੇ ਬਹੁਤ ਵਸਾਈ ਹੋਈ ਸੀ ਨਹੀਂ ਉਹ ਸਾਡੇ ਇੱਥੇ ਨਹੀਂ ਹੈ ਫਤੇਗੜ ਮੇ ਵੀ ਹੋਈ ਹੋਵੇ ਮੈਨੂੰ ਉਹਦੇ ਬਾਰੇ ਨੋਲੇਜ ਨਹੀਂ ਹੋਇਆ ਇਨਸੀਡੈਂਟ ਹੋਇਆ ਹੈ ਇਸਕੇ ਬਾਅਦ ਆਪਕੋ ਕਿਆ ਲੱਗਦਾ ਗੈਂਗ ਵਾਰ ਵੱਧ ਸਕਦਾ ਹੈ ਕੋਈ ਇਸ ਤਰ੍ਹਾਂ ਸੇ ਗੈਂਗਸਟਰਸ ਨੂੰ ਆਪਰਲੀ ਆ ਕੇ ਨਹੀਂ ਨਹੀਂ ਬਿਲਕੁਲ ਨਹੀਂ ਜੀ ਨਹੀਂ ਨਹੀਂ ਐਦਾਂ ਗੈਂਗ ਵਾਰ ਦਾ ਕੋਈ ਹੋ ਨਹੀਂ ਹੈਗਾ ਐਵੇਂ ਮੈਂ ਤੁਹਾਨੂੰ ਕਹਾਂ ਵੀ ਗੈਂਗ ਵਾਰ ਹੋ ਜੂਗੀ ਉਹਨੂੰ ਮਾਰੂਗਾ ਉਹਨੂੰ ਮਾਰੂਗਾ ði things are under totally control ਵਾਂਸ ਇਨ ਅ ਵਾਈਲਡ ਕਾਈਂਡ ਆਫ ਇਨਸੀਡੈਂਟ ਆਏਗਾ ਇਹਨੂੰ ਵੀ ਅਸੀਂ ਟ੍ਰੇਸ ਕਰਕੇ ਜਰੂਰੀ ਕਨਕਲੂਡ ਕਰ ਦਾਂਗੇ ਸੋਹਣੇ ਸੋਹਣੇ ਦੇ ਵਿੱਚ ਜਿਹੜਾ ਹੈਗਾ ਇੱਕ ਕੱਲ ਪਰਸੋ ਇੱਕ ਬ੍ਰਦਰ ਨੇ ਆਪਣੇ ਹੀ ਬ੍ਰਦਰ ਨੂੰ ਮਾਰਤਾ ਸੀਗਾ ਜੀ ਉਹਦੇ ਤੇ ਬਾਰੇ ਇੱਕ ਸੈਪਰੇਟ ਐਫ ਆਈ ਆਰ ਸਾਡੀ ਦਰਜ ਹੈਗੀ ਹੈ ਰੀਅਲ ਬ੍ਰਦਰ ਸੀਗੇ ਉਹਨੂੰ ਅਸੀਂ ਅਰੈਸਟ ਕਰ ਲਿਆ ਸਰ ਪਰਮਿਸ਼ਨ ਤੇ ਥਾਰ ਵੀ ਕੋਈ ਗੱਡੀ ਕੋਈ ਨਹੀਂ ਨਹੀਂ ਗੱਡੀ ਥਾਰ ਨਹੀਂ ਜੀ i20 ਗੱਡੀ ਸੀਗੀ ਅੱਜ ਤੋਂ ਮੈਂ ਮੈਂ ਦੱਸਦਾ ਅੱਜ ਤੋਂ 4 ਦਿਨ ਪਹਿਲਾਂ ਇੱਕ i20 ਗੱਡੀ ਸਨੈਚ ਹੋਈ ਸੀਗੀ ਬਟ ਉਹ ਵੀ ਅਸੀਂ 3 ਦਿਨ ਦੇ ਅੰਦਰ ਗੱਡੀ ਵੀ ਰਿਕਵਰ ਕਰ ਲਈ ਤੇ ਦੋ ਮੁੰਡੇ ਸੀ ਉਹਦੇ ਚ ਵਿਕਰਮ ਮਸੀ ਮਿਲਿਮ ਮਸੀ ਉਹ ਦੋਨੋਂ ਵੀ ਅਰੈਸਟ ਕਰ ਲਿਆ ਗੱਡੀ ਵੀ ਰਿਕਵਰ ਹੋ ਗਈ ਹੈ ਜੀ ਉਹਦੇ ਚ ਸਾਧ ਪਰਸ਼ੀਅਨ ਇਸ ਕਿੰਨੀ ਮਾਈਲ 0.50 ਸੇ ਫਾਇਰ ਕੀਤਾ ਗਿਆ تھا ਇਸਨੇ ਕਰੀਬ ਥਾ ਕਿ ਜਿਸki وجہ ਨਾਲ ਜਿਆਦਾ ਇੰਜਰੀ ਹਾ ਨਹੀਂ ਬਿਲਕੁਲ ਕਲੋਜ਼ ਰੇਂਜ ਤੋਂ ਬਿਲਕੁਲ ਨਾਲ ਖੜੇ ਤਿੰਨ ਤੋਂ ਚਾਰ ਜਿਹੜਾ ਹੈਗਾ ਉਹਨੂੰ ਫਾਇਰ ਉੱਥੇ ਹੋਏ ਸੀਗੇ ਉਹਦੇ ਜੋ ਕਿੰਨੀਆਂ ਲਗੀਆਂ ਪੋਸਟਮਾਰਟਮ ਇਸ ਗੋਇੰਗ ਔਨ ਤੇ ਪੋਸਟਮਾਰਟਮ ਤੋਂ ਬਾਅਦ ਮੈਂ ਤੁਹਾਨੂੰ ਕਲੈਰਿਟੀ ਐਗਜ਼ੈਕਟ ਇੰਜਰੀ ਨਹੀਂ ਹਵਾਈ ਫਾਇਰ ਦੂਰ ਉਹਨਾਂ ਨੂੰ ਇਹ ਲੱਗਿਆ ਵੀ ਲੋਕਾਂ ਨੇ ਤੇ ਜੋ ਪੁਲਿਸ ਪਾਰਟੀ ਜਿਹੜੀ ਉਹਦੇ ਪਿੱਛੇ ਸੀ ਉਹਦੇ ਉੱਤੇ ਉਹਨਾਂ ਨੇ ਹਵਾਈ ਫਾਇਰ ਕੀਤਾ ਸਰ ਵੈਪਨ ਕਿਹੜਾ ਯੂਜ਼ ਕੀਤਾ 30 34 ਦੇ ਵੈਪਨ ਸਰ ਕਿੰਨੀਆਂ ਟੀਮਾਂ ਭਾਈ ਗਏ ਮੈਂ ਟੀਮਾਂ ਇੱਕ ਵਾਰੀ ਮੈਂ ਟੀਮਾਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਾਡੀਆਂ 12 ਦੇ ਕਰੀਬ ਟੀਮਾਂ ਲੱਗੀਆਂ ਹੋਈਆਂ ਦੋ ਟੀਮਾਂ ਸਾਡੀਆਂ ਅਮ੍ਰਿਤਸਰ ਰੀਜਨ ਦੇ ਵਿੱਚ ਹੈਗੀਆਂ ਦੋ ਦਿੱਲੀ ਦੇ ਵਿੱਚ ਹੈਗੀਆਂ ਬਾਕੀ ਇੱਥੇ ਉਹ ਜਿਹੜੇ ਕੈਮਰੇ ਤੋਂ ਇਹਨਾਂ ਦਾ ਪੈਟਰਨ ਟ੍ਰੇਸ ਕਰਦੇ ਹੋ ਇਹ ਵੀ ਕਿੱਧਰ ਗਏ ਨੇ ਕਿੱਧਰ ਨਹੀਂ ਗਏ ਹੋਰ ਟੈਕਨੀਕਲ ਐਨਾਲਿਸਿਸ ਕਿ ਕੋਈ ਨੰਬਰ ਸੀਗਾ ਡੰਪ ਵਗੈਰਾ ਐਨਾਲਾਈਜ਼ ਕਰ ਰਹੇ ਆ ਜੀ ਉਹਦੇ ਉੱਪਰ ਸਾਡੀ ਟੈਕਨੀਕਲ ਟੀਮ ਸੈਪਰੇਟਲੀ ਲੱਗੀ ਆ ਹਾਂ ਸਰ ਇੱਕ ਹੋਰ ਪੋਸਟ ਪਈ ਆ ਬੱ비 ਹੱਗਿਆਂਗੇ ਉਹਨਾਂ ਨੇ ਪ੍ਰੋਪਰਲੀ ਨਾਮ ਲਿਆ ਵਾ ਕਿ ਇਹਨਾਂ ਨੇ ਜਾ ਕੇ ਸ਼ੂਟਆਊਟ ਕੀਤਾ ਉਹਨਾਂ ਨੇ ਉਹਨਾਂ ਦਾ ਨਾਮ ਲਿਆ ਤਾਂ ਡਿਫਾਲਟ ਰਿਸ਼ਤਾ ਦਾ ਨਾਮ ਇੱਕ ਹੋਰ ਨਾਮ ਆ ਦੋ ਵਿਅਕਤੀਆਂ ਦਾ ਨਾਮ ਉਹਨਾਂ ਨੇ ਇੱਕ ਲੱਗ ਪੋਸਟ ਪਾਈ ਹੋਈ ਆ ਜ ਸਰ ਜੀ ਉਹ ਤੋਂ ਜਿਹੜੇ ਉਹਨਾਂ ਨੇ ਤਾਂ ਨਾਮ ਲਿਖ ਕੇ ਛੱਡਤੇ ਹੈਗੇ ਜਿਹੜੇ ਛੋਟੇ ਨਾਮ ਮੈਂ ਤੁਹਾਨੂੰ ਪ੍ਰੋਪਰ ਦੱਸ ਰਿਹਾ ਵੀ ਜਿਹੜੇ ਦੋਨੋਂ ਮੁੰਡੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਉਹ ਆਇਡੈਂਟੀਫਾਈ ਹੋ ਗਏ ਅਦਿੱਤਿਆ ਕਪੂਰ ਤੇ ਕਰਨ ਪਾਠਕ ਹੈਗੇ ਸਰ ਪਰਮਿਸ਼ਨ ਕੱਲੀ ਪੁਲਿਸ ਤੋਂ ਸੀ ਜਾਂ ਐਡਮਿਨਿਸਟ੍ਰੇਸ਼ਨ ਤੋਂ ਉਹ ਤੁਸੀਂ ਐਡਮਿਟ ਨਹੀਂ ਐਡ ਥਰੂ ਉਹ ਕਿ ਪੁਲਿਸ ਉਹਦੇ ਤੇ ਆ ਵੀ ਐਮਬੂਲੈਂਸ ਨਾਲ ਫਾਇਰਿੰਗ ਹੋ ਰਹੀ ਉਹ ਥਰੂ ਐਡਮਿਨਿਸਟ੍ਰੇਸ਼ਨ ਹੀ ਗਈ ਸੀ ਜੀ ਪਰਮਿਸ਼ਨ ਸਾਡੇ ਕੋਲ ਆਈ ਸੀਗੀ ਅਸੀਂ ਉਹਨੂੰ ਪਰਮਿਸ਼ਨ ਦਿੱਤੀ ਹੋਈ ਸੀ ਕਬੱਡੀ ਸਰ ਇੱਕ ਇੱਕ ਬਰੀਫ ਤੁਹਾਨੂੰ ਹਿੰਦੀ ਚ ਦਿੰਦੀ ਸਰ ਇੱਕ ਮੈਂ ਬਰੀਫ ਕਰ ਦਾਂ ਨਾ ਮੈਂ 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 ਇੱਕ ਵ मैं हिंदी च ब्रीफ करके फिर उन्ना टाइम भी थोड़ा भी मेरा भी फिर आप बाद वन टू वन जो होगा मैं आई एम हेयर ओनली है ना जी एक बार हिंदी मैं जो कहने एक बार ही ब्रीफ कर देना जी फॉर फ्यू कल जो शाम आ, आ, सुहाना के अंदर पंद्रह दिसंबर को एक मर्डर हुआ था कबड्डी टूर्नामेंट चल रहा था जिसके अंदर दो हमलावर तकरीबन दो या तीन हम कह सकते हैं कि तीसरा उनकी सपोर्ट में था और दो जो थे मेन शूटर हैं उन्होंने राना बलाचौरिया नाम से फेमस एक कबड्डी प्लेयर और एक कबड्डी प्रमोटर भी हैं जो उनके ऊपर हमला किया जिसमें उनकी डेथ हो गई है उसका उनका असली नाम जो है कुंवर दिग्विजय सिंह अलियास राना बलाचौरिया जो बलाचौर नवा शहर के रहने वाले थे जी इसमें हमने जो है मेन इनमें इन जो गैंग है वो डोनी बल गैंग और लक्की पटियाल गैंग है जो अलाइड गैंग है इन्होंने ये मर्डर करवाया है इसमें जो दोनों शूटर हैं उनका नाम है आदित्य कपूर एलियास मक्खन और करण पाठक एलियास डिफॉल्टर करण ये दोनों जो हैं अमृतसर के रहने वाले हैं आदित्य कपूर के ऊपर तेरह एफ और जो करण पाठक है इसके ऊपर दो एफ ऑलरेडी दर्ज है

तो ये उस तरह से क्लेम करने का तरीका था जी पर तो वाला वाला नहीं नहीं सिद्धू सिद्धू देखो सिद्धू मूसेवाला से ना राना, राना बला चौरी कोई कनेक्शन था ना डोनी बाल या ये जो आदित्य वगैरह है ना इनका कोई उस टाइम पे कोई हम सोचे भी सपोर्ट दे दी गई कुछ वो एक बड़े नाम को क्लेम करके एक सेंसेशनाइज बनाने के लिए कि हमने जो उसका बदला ले लिया फलाने का वैसा कुछ नहीं है ये कबड्डी को लेके सिंपल एक वो लड़ाई मीडिया पोस्ट है जी ये थी, थी, ये थे ये मैं आपको पहले भी बता चुका हूँ भी ऐसा कुछ नहीं है इन्वेस्टिगेशन में भी नहीं आया ना है वो सिर्फ एक अपने एक एक तरह का एक मर्डर है किसी की जान गई है उसको एक गैंगस्टर जस्टिफाई करने के लिए कि जी मैं एक सिंगर के नाम के साथ